ਸਤਿ ਸ਼੍ਰੀ ਅਕਾਲ ਦੋਸਤੋ, ਆਪ ਵੇਖ ਰਹੇ ਹੋ GH news India. ਸੋ ਨਗਰ ਪੰਚਾਇਤਾਂ ਬਣੀਆਂ ਨੂੰ ਲਗਭਗ 3 ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਹੈ। ਕਈ ਪਿੰਡਾਂ ਦੇ ਵਿੱਚ ਜਿਹੜੇ ਵਿਕਾਸ ਕਾਰਜ ਚਾਲੂ ਨੇ, ਹੋ ਚੁੱਕੇ ਨੇ। ਸੋ ਕਈਆਂ ਪਿੰਡਾਂ 'ਚ ਹੋਣੇ ਬਾਕੀ ਨੇ। ਸੋ ਇਸੇ ਕੜੀ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਬਿਜਲੀਵਾਲ ਦੇ ਵਿੱਚ। ਪਿੰਡ ਬਿਜਲੀਵਾਲ ਦੇ ਪੰਚਾਇਤ ਦੇ ਨਾਲ ਅੱਜ ਗੱਲਬਾਤ ਕਰਾਂਗੇ। ਸੋ ਗੁਰਪਿੰਦਰ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਇਹਨਾਂ ਦੀ ਭਰਜਾਈ ਜੀ ਪਿੰਡ ਤੋਂ ਸਰਪੰਚ ਚੁਣੇ ਗਏ ਨੇ। ਤੋ ਕਿਹੜੇ ਵਿਕਾਸ ਕਾਰਜ ਅਧੂਰੇ ਰਹਿ ਚੁੱਕੇ ਹਨ, ਕਿਹੜੇ ਕੰਮ ਮੇਨ ਹੋਣ ਵਾਲੇ ਹਨ, ਸੋ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸੋ ਸਾਡੇ ਨਾਲ ਮੌਜੂਦ ਨੇ। ਹਾਂਜੀ ਗੁਰਪਿੰਦਰ ਸਿੰਘ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰ ਜੀ, ਇਹ ਕੀ ਕਹਿਣਾ ਚਾਹੋਗੇ? ਪਿੰਡ ਵਾਲੇ ਲੋਕਾਂ ਨੇ ਤੁਹਾਡੇ ਸਿਰ 'ਤੇ ਤਾਜ ਰੱਖਿਆ, ਮਾਣ ਬਖਸ਼ਿਆ, ਸੇਵਾ ਕਰਨ ਦਾ ਮੌਕਾ ਦਿੱਤਾ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵੇਖੋ ਵੀਰ ਜੀ, ਮੈਂ ਪਿੰਡ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜੋ ਕਿ ਪਿੰਡ ਬਿਜਲੀਵਾਲ ਦੇ ਮੇਰੀ ਛੋਟੀ ਭਰਜਾਈ ਰਾਜਵਿੰਦਰ ਕੌਰ ਜੀ ਨੂੰ ਸਰਪੰਚੀ ਤੋਂ ਚੁਣਿਆ, ਉਹਨਾਂ ਦੇ ਸਿਰ 'ਤੇ ਤਾਜ ਦਿੱਤਾ ਜੀ। ਅਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਪਿੰਡ ਦੇ ਨਗਰ ਦਾ, ਪਿੰਡ ਵਾਸੀਆਂ ਦਾ, ਜਿਨ੍ਹਾਂ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ। ਅਸੀਂ ਆਪਣੇ ਮਨੋਂ ਤਨੋਂ ਪਿੰਡ ਦੇ ਵਿਕਾਸ ਬਾਰੇ ਤਹਿ ਦਿਲੋਂ ਸੇਵਾ ਕਰਾਂਗੇ ਜੀ। ਕਿਸੇ ਨੂੰ ਪਾਰਟੀ ਤੋਂ ਉੱਪਰ ਉੱਠ ਕੇ ਅਸੀਂ ਇਹ ਸੇਵਾ ਕਰਾਂਗੇ ਜੀ।
ਸੋ ਤੁਹਾਨੂੰ ਕੀ ਲੱਗਦਾ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ ਜਿਹੜੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਾਏ ਜਾਣ?
ਵੇਖੋ ਜੀ, ਕੰਮ ਤਾਂ ਪਿੰਡਾਂ 'ਚ ਕੁਛ ਬਹੁਤ ਹੋਏ ਆ, ਕੁਛ ਹੋਣ ਵਾਲੇ ਨੇ, ਜੋ ਕਿ ਗਲੀਆਂ ਨਾਲੀਆਂ ਦਾ ਕੰਮ ਕੁਛ ਕੰਪਲੀਟ ਆ, ਕੁਝ ਅਨਕੰਪਲੀਟ ਆ। ਉਹਨਾਂ ਦਾ ਅਸੀਂ ਵਿਕਾਸ ਆਪਣੀ ਟੀਮ ਨੂੰ ਨਾਲ ਲੈ ਕੇ ਪੂਰਾ ਕਰਾਂਗੇ ਜੀ।
ਉਹ ਨੌਜਵਾਨਾਂ ਦਾ ਵੀ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ। ਸੋ ਤੁਹਾਡੇ ਪਿੰਡ ਦੇ ਵਿੱਚ ਕਾਫੀ ਨੌਜਵਾਨ ਹੋਣਗੇ, ਸੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਵੇਖੋ ਜੀ ਵੀਰ ਜੀ, ਨੌਜਵਾਨਾਂ ਦਾ ਬਹੁਤ ਧੰਨਵਾਦ ਆ, ਉਹਨਾਂ ਬਹੁਤ ਸਾਡਾ ਸਮਰਥਨ ਕੀਤਾ, ਸਾਡੇ ਮੋਢੇ ਨਾਲ ਮੋਢਾ ਨਾਲ ਲਾ ਕੇ ਚੱਲੇ ਨੇ। ਉਹਨਾਂ ਦੀ ਸਿਹਤ ਵਾਸਤੇ ਆਪਾਂ ਗਰਾਊਂਡ ਦਾ ਕੋਈ ਉਪਰਾਲਾ ਆਪਣਾ ਕਰਾਂਗੇ, ਜੋ ਕਿ ਉਹਨਾਂ ਦੀ ਸਿਹਤ ਦੀ ਦੇਖ ਰੇਖ ਵਾਸਤੇ ਕੋਈ ਗਰਾਊਂਡ, ਕੋਈ ਵੱਧ ਤੋਂ ਵੱਧ ਖੇਡਾਂ, ਜੋ ਕਿ ਸਾਡੇ ਪਿੰਡ ਦਾ ਨਾਂ ਰੋਸ਼ਨ ਕਰਨ, ਜ਼ਿਲ੍ਹੇ ਦਾ ਨਾਂ ਰੋਸ਼ਨ ਕਰਨ। ਨੌਜਵਾਨਾਂ ਨੂੰ ਅਸੀਂ ਇਹ ਸਹੂਲਤ ਦੇਵਾਂਗੇ ਜੀ।
ਸਰ, ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਕਿਵੇਂ ਦੇਖਦੇ ਹੋ? ਕਿੰਨਵੀਂ ਤੱਕ ਤੁਹਾਡੇ ਪਿੰਡ ਦਾ ਸਕੂਲ ਹੈਗਾ?
ਵੀਰ ਜੀ, ਇਸ ਵਕਤ ਤਾਂ ਪੰਜਵੀਂ ਤੱਕ ਸਕੂਲ ਆ। ਐਜੂਕੇਸ਼ਨ ਨੂੰ ਲੈ ਕੇ ਅਸੀਂ ਕੋਸ਼ਿਸ਼ ਕਰਾਂਗੇ ਜੋ ਕਿ ਆਉਣ ਵਾਲੇ ਸਮੇਂ 'ਚ ਅੱਠਵੀਂ ਤੱਕ ਜਿਹੜਾ ਸਕੂਲ ਉਹ ਮੁਹੱਈਆ ਕਰਾਇਆ ਜਾਵੇ।
ਜੀ ਜੀ, ਮਨਰੇਗਾ ਦੀ ਗੱਲ, ਮਨਰੇਗਾ ਦੇ ਵਿੱਚ ਜਿਹੜੇ ਨਜਾਇਜ਼ ਨਾਂ ਪਾਏ ਜਾਂਦੇ ਨੇ, ਸੋ ਜਿਹੜੇ ਯੋਗ ਹੁੰਦੇ ਨੇ ਲੋਕ, ਉਹਨਾਂ ਨੂੰ ਰੁਜ਼ਗਾਰ ਪਿੰਡ ਦੇ ਮਨਰੇਗਾ ਦੇ ਵਿੱਚ ਨਹੀਂ ਮਿਲਦਾ। ਸੋ ਤੁਹਾਡੀ ਪੰਚਾਇਤ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਵੇ?
ਵੀਰ ਜੀ, ਜੋ ਮਨਰੇਗਾ ਦੇ ਵਿੱਚ ਕੰਮ ਕਰ ਰਹੇ ਲੋਕ, ਜਿਹੜੇ ਜ਼ਰੂਰਤਮੰਦ ਲੋਕ ਆ, ਉਹਨਾਂ ਨੂੰ ਮੁਹੱਈਆ ਕਰਾਇਆ ਜਾਵੇ ਹਰ ਸਕੀਮ, ਉਹਨਾਂ ਨੂੰ ਕੰਮ ਦਿੱਤਾ ਜਾਏਗਾ। ਜਿਹੜੇ ਨਹੀਂ ਯੋਗ, ਉਹਨਾਂ ਦਾ ਮਤਲਬ ਨਾਂ ਕੱਟਿਆ ਜਾਏਗਾ।
ਜੀ, ਪਿੰਡਾਂ ਦੇ ਵਿੱਚ ਕਈ ਵਾਰੀ ਝਗੜੇ ਇੰਨੇ ਕੁ ਵੱਧ ਜਾਂਦੇ ਨੇ, ਸੋ ਗਰੀਬ ਲੋਕਾਂ ਨੂੰ ਜਿਹੜਾ ਥਾਣਿਆਂ ਦੇ ਵਿੱਚ ਧੱਕੇ ਖਾਣੇ ਪੈਂਦੇ ਨੇ, ਸੋ ਪੈਸਾ ਵੀ ਬਰਬਾਦ ਹੁੰਦਾ, ਸਮਾਂ ਵੀ ਬਰਬਾਦ ਹੁੰਦਾ, ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੁੰਦੀ। ਸੋ ਸਰਪੰਚ ਦਾ ਇੱਕ ਕੀ ਫਰਜ਼ ਹੁੰਦਾ, ਤੋ ਤੁਹਾਡੀ ਪੰਚਾਇਤ ਵੱਲੋਂ ਕਿਵੇਂ ਉਪਰਾਲਾ ਕੀਤਾ ਜਾਵੇ?
ਵੀਰ ਜੀ, ਸਾਡੀ ਪੰਚਾਇਤ ਵੱਲੋਂ, ਸਾਡੀ ਟੀਮ ਵੱਲੋਂ ਇਹੀ ਉਪਰਾਲਾ ਰਹੇਗਾ ਜੋ ਕਿ ਪਿੰਡ ਦੇ ਬਹੁਤ ਗੁਰੂ ਸਾਹਿਬ ਦੀ ਕਿਰਪਾ, ਸਭ ਮਿਲ ਜੁਲ ਕੇ ਰਹਿੰਦੇ ਨਾ, ਕੋਈ ਇਹੋ ਜਿਹੀ ਕੋਈ ਗੁਰੂ ਸਾਹਿਬ ਦੀ ਕਿਰਪਾ ਕਰੇ ਵੀ ਇਹੋ ਜਿਹੀ ਨੌਬਤ ਨਾ ਆਏ। ਅਗਰ ਆ ਵੀ ਗਈ ਤਾਂ ਅਸੀਂ ਪਿੰਡ ਦੇ ਮਸਲੇ ਪਿੰਡ 'ਚ ਹੀ ਸੁਲਝਾਵਾਂਗੇ, ਨਾ ਕਿ ਥਾਣੇ ਕਚਹਿਰੀਆਂ 'ਚ ਜਾਣ ਦਿੱਤੇ ਜਾਣਗੇ।
ਸੋ ਪੰਜਾਬ ਸਰਕਾਰ ਵੱਲੋਂ ਜਾਂ ਸੈਂਟਰ ਗੌਰਮੈਂਟ ਵੱਲੋਂ ਸੁੱਖ ਸਹੂਲਤਾਂ ਗਰੀਬਾਂ ਵਾਸਤੇ ਆਉਂਦੀਆਂ ਨੇ, ਸੋ ਉਹ ਦੋ ਧੜਿਆਂ ਦੇ ਵਿੱਚ ਹੋਣ ਕਰਕੇ ਪਿੰਡ ਦੇ ਵਿੱਚ ਜਾਂ ਤਿੰਨ ਧੜੇ ਵੀ ਹੁੰਦੇ ਨੇ, ਸੋ ਗਰੀਬ ਲੋਕਾਂ ਤੱਕ ਪੁੱਜਦਾ ਨਹੀਂ ਹੁੰਦੀਆਂ, ਤੋ ਤੁਹਾਡੇ ਵੱਲੋਂ ਕਿਵੇਂ ਦੇਖਿਆ ਜਾਏਗਾ?
ਵੀਰ ਜੀ, ਅਸੀਂ ਜੋ ਪਿੰਡ ਦੇ ਧੜੇਬੰਦੀ ਤੋਂ ਉੱਠ ਕੇ ਜੋ ਗਰੀਬਾਂ ਦੀਆਂ ਸਹੂਲਤਾਂ ਉਹਨਾਂ ਨੂੰ ਮੁਹੱਈਆ ਕਰਾਈਆਂ ਜਾਣਗੀਆਂ, ਕਿਸੇ ਨਾਲ ਵੈਦ ਵਿਰੋਧ ਨਹੀਂ ਹੋਏਗਾ। ਅਸੀਂ ਪਿੰਡ ਵਾਸਤੇ ਚੁਣੇ ਗਏ ਅਤੇ ਪਿੰਡ ਦੇ ਵਿਕਾਸ ਵਾਸਤੇ, ਪਿੰਡ ਦੀਆਂ ਸਹੂਲਤਾਂ ਵਾਸਤੇ ਮਨੋਂ ਤਨੋਂ ਹੋ ਕੇ ਉਹਨਾਂ ਦੀ ਸੇਵਾ ਲਈ ਹਾਜ਼ਰ ਹਾਂ।
ਸੋ ਗੱਲ ਕਰੀਏ, ਕਈ ਵਾਰੀ ਰਾਸ਼ਨ ਕਾਰਡ ਦੀ ਪਿੰਡ ਸਮੱਸਿਆ ਬਣ ਜਾਂਦੀ ਆ, ਸੋ ਪੈਨਸ਼ਨ ਨੂੰ ਲੈ ਕੇ ਵੀ ਜਿਹੜੀ ਉਲਝਣ ਹੋ ਜਾਂਦੀ ਆ, ਤਾਂ ਉਹ ਪਿੰਡ ਦੇ ਲੋਕ ਜਿਹੜੇ ਦੋ ਧੜਿਆਂ 'ਚ ਵੰਡ ਕੇ ਰਹਿ ਜਾਂਦੇ ਆ ਤਾਂ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਤੋ ਤੁਹਾਡੀ ਪੰਚਾਇਤ ਵੱਲੋਂ ਜਿਹੜਾ ਕਿਵੇਂ ਦੇਖਿਆ ਜਾਏ?
ਵੀਰ ਜੀ, ਜੋ ਕਿ ਪਹਿਲੋਂ ਰਾਸ਼ਨ ਕਾਰਡ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਗੁਰਜੀਤ ਸਿੰਘ ਬਿਜਲੀਵਾਲ, ਜਨਰਲ ਸਕੱਤਰ ਪੰਜਾਬ, ਇਹਨਾਂ ਦੀ ਦੇਖ ਰੇਖ 'ਚ ਪਹਿਲੋਂ 300, 350 ਕਾਰਡ ਹੈਗਾ ਸੀ। ਹੁਣ ਇਸ ਵਕਤ ਜਿਹੜਾ ਕੱਟ ਵੱਢ ਕਰਕੇ 150, 175 ਰਹਿ ਗਿਆ ਜੀ। ਚਲੋ, ਕੋਸ਼ਿਸ਼ ਕਰਾਂਗੇ ਅਸੀਂ ਜੋ ਜਿਨ੍ਹਾਂ ਦੇ ਹੱਕ ਆ ਉਹਨਾਂ ਨੂੰ ਮਿਲਣੇ ਚਾਹੀਦੇ ਆ, ਜਿਹੜੇ ਕੱਟੇ ਕਾਰਡ ਆ ਉਹਨਾਂ ਨੂੰ ਦੁਬਾਰਾ ਰੀਨਿਊ ਕੀਤਾ ਜਾਏਗਾ, ਉਹਨਾਂ ਦੇ ਜੋ ਸਹੂਲਤਾਂ ਉਹ ਦਿੱਤੀਆਂ ਜਾਣਗੀਆਂ।
ਉਹ ਤੁਹਾਨੂੰ ਕੀ ਲੱਗਦਾ, ਪਿੰਡ ਦੇ ਵਿੱਚ ਕਿਹੜਾ ਹੁਣ ਮੇਜਰ ਕੰਮ ਜਿਹੜਾ ਵਾ ਉਹ ਰਹਿ ਗਿਆ, ਜਿਹੜਾ ਮਤਲਬ ਜਿਹੜਾ ਕਰਾਇਆ ਜਾਣਾ ਵਾ, ਜਿਹੜਾ ਮੇਨ ਜ਼ਰੂਰੀ ਕੰਮ ਕਿਹੜਾ?
ਵੀਰ ਜੀ, ਮੇਨ ਜ਼ਰੂਰੀ ਇਹੀ ਕੰਮ ਆ, ਪਿੰਡ ਦਾ ਵਿਕਾਸ ਸਭ ਤੋਂ ਜ਼ਰੂਰੀ ਹੁੰਦਾ ਕਿ ਕਿਸੇ ਆਏ ਸੱਜਣ ਨੂੰ ਇਹ ਨਾ ਪਰੇਸ਼ਾਨੀ ਝੱਕਣੀ ਪਏ, ਪਿੰਡ ਦੀਆਂ ਗਲੀਆਂ ਨਾਲੀਆਂ ਜਾਂ ਕੋਈ ਸੜਕ ਦਾ ਸੁੱਖ ਸਹੂਲਤ ਜਿਹੜੀ ਆ ਪਿੰਡ ਨੂੰ ਵਧੀਆ ਤਰੀਕੇ ਨਾਲ ਹੋਵੇ।
ਸੋ ਵੀਰ ਜੀ, ਪਿੰਡ ਵਾਲਿਆਂ ਤੁਹਾਨੂੰ ਸੇਵਾ ਦਿੱਤੀ ਆ, ਸੋ ਮਾਣ ਬਖਸ਼ਿਆ, ਤੁਹਾਡੇ ਸਿਰ 'ਤੇ ਤਾਜ ਰੱਖਿਆ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਦਾ ਜੀ ਅਸੀਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਕਿ ਸਾਨੂੰ ਇਹ ਤਾਜ ਬਖਸ਼ਿਆ। ਅਸੀਂ ਤਾਜ ਦੀ ਲਾਜ ਰੱਖਾਂਗੇ, ਤਹਿ ਦਿਲੋਂ ਸੇਵਾ ਕਰਾਂਗੇ, ਕੋਈ ਵੀ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ ਜਾਏਗਾ।
ਸੋ ਇਹ ਹਨ ਗੁਰਪਿੰਦਰ ਸਿੰਘ ਜੀ। ਉਹ ਇਹਨਾਂ ਦੇ ਭਰਜਾਈ ਜੀ ਜਿਹੜੇ ਉਹ ਪਿੰਡ ਦੇ ਸਰਪੰਚ ਚੁਣੇ ਗਏ ਨੇ। ਉਹ ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਇਹਨਾਂ ਨਾਲ ਚਰਚਾ ਕੀਤੀ ਗਈ ਆ। ਸੋ ਪਿੰਡ ਦੇ ਵਿਕਾਸ ਕਾਰਜ ਜਿਹੜੇ ਕਾਫੀ ਹੋਣ ਵਾਲੇ ਨੇ, ਪੈਂਡਿੰਗ ਪਏ ਨੇ। ਉਹ ਮੇਨ ਜਿਹੜਾ ਖੇਡ ਦਾ ਮੈਦਾਨ ਵੀ ਇਸ ਪਿੰਡ ਦੇ ਵਿੱਚ ਨਾ ਕੋਈ ਸਟੇਡੀਅਮ ਆ, ਨਾ ਕੋਈ ਖੇਡ ਦਾ ਮੈਦਾਨ ਹੈਗਾ। ਸੋ ਇਹਨਾਂ ਦਾ ਕਹਿਣਾ ਕਿ ਖੇਡ ਦਾ ਮੈਦਾਨ ਵੀ ਜਿਹੜਾ ਵਾ ਉਹ ਨੌਜਵਾਨਾਂ ਨੂੰ ਜਿਹੜਾ ਕਿਤੇ ਨਾ ਕਿਤੇ ਪ੍ਰੋਵਾਈਡ ਜਿਹੜਾ ਕਰਵਾਇਆ ਜਾਏਗਾ, ਕੋਸ਼ਿਸ਼ ਹੋਏਗੀ ਇਹਨਾਂ ਦੀ। ਉਹ ਇਹਨਾਂ ਦੀਆਂ ਹੋਰ ਵੀ ਕਾਫੀ ਮੰਗਾਂ ਨੇ। ਸੋ ਜਿਵੇਂ ਜਿਵੇਂ ਸੁੱਖ ਸਹੂਲਤਾਂ ਜਾਂ ਪੈਸਾ ਸਰਕਾਰ ਵੱਲੋਂ ਆਵੇਗਾ ਤਾਂ ਉਹ ਜਿਹੜਾ ਪਿੰਡ ਦੇ ਵਿੱਚ ਲਗਾਇਆ ਜਾਵੇਗਾ। ਜੀ ਭੈਣ ਜੀ, ਪਿੰਡ ਵਾਲਿਆਂ ਤੁਹਾਨੂੰ ਸਰਪੰਚ ਚੁਣਿਆ, ਸੋ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਾਜਵਿੰਦਰ ਕੌਰ ਹੈ। ਸੋ ਮੈਨੂੰ ਪਿੰਡ ਵਾਲਿਆਂ ਨੇ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ। ਮੈਂ ਪਿੰਡ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਜੀ।
ਜੋ ਵੀ ਅਧੂਰੇ ਕੰਮ ਰਹਿ ਚੁੱਕੇ ਨੇ, ਮੈਂ ਆਪਣੇ ਵੱਲੋਂ ਪੂਰੇ ਕਰਵਾਉਂਗੀ।
ਹਾਂਜੀ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।